ਦੀ ਰੈਲੀ ਵਾਸਤੇ ਰੱਖੀ ਹੈ। ਕੋਈ ਵੀ ਗੁਰੂ ਨੂੰ ਸ਼ਰਧਾ ਭਾਵਨਾ ਨਾਲ ਸਤਿਕਾਰ ਕਰਨ ਵਾਸਤੇ ਆਉਂਦੀ ਸੰਗਤ ਨੂੰ ਅਗਾੜੀ ਨਹੀਂ ਆਉਣ ਦਿੱਤਾ ਜਾਂਦਾ, ਕਿਉਂਕਿ ਇੱਥੇ ਸਰਕਾਰ ਦਾ ਕਬਜ਼ਾ ਹੈ, ਦਿੱਲੀ ਦਾ ਕਬਜ਼ਾ ਹੈ ਪੰਜਾਬ ਤੇ। ਇਹ ਮੰਨ ਲੈਣਾ ਚਾਹੀਦਾ ਹੈ। ਇਹਦੇ 'ਚ ਕੋਈ ਮੁੱਕਰਨ ਵਾਲੀ ਗੱਲ ਨਹੀਂ ਕਿ ਅਸੀਂ ਬੜੇ ਸਿੱਖ ਹਾਂ, ਅਸੀਂ ਬੜੇ ਤਕੜੇ ਹਾਂ। ਅੱਜ ਸਿੱਖ ਆਲੂ ਗੋਭੀ ਬਣ ਗਏ ਤੇ ਆਲੂ ਗੋਭੀ ਬਣ ਕੇ ਅੱਜ ਉੱਥੇ ਭੇਡਾਂ ਵਾਂਗੂ ਸਰਕਾਰੀ ਬੱਸਾਂ ਦੇ ਵਿੱਚ ਆਪਣੀਆਂ ਬੀਬੀਆਂ ਨੂੰ ਵੀ ਲੈ ਕੇ, ਆਪਣੇ ਜਵਾਕਾਂ ਨੂੰ ਵੀ ਲੈ ਕੇ, ਜਿਹੜੀਆਂ ਭੇਜੀਆਂ ਸਰਕਾਰ ਵੱਲੋਂ, ਉਹਨਾਂ ਬੱਸਾਂ ਦੇ ਵਿੱਚ ਚੜ੍ਹ ਕੇ ਦਿੱਲੀ ਦੇ ਦਲਾਲਾਂ ਦਾ ਭਾਸ਼ਣ ਸੁਣਨ ਵਾਸਤੇ ਵੱਡੀ ਗਿਣਤੀ 'ਚ ਆ ਰਿਹਾ ਹੈ। ਸੋ ਮੈਂ ਦੂਜੇ ਬੰਨੇ ਇਹ ਵੀ ਗੱਲ ਕਰ ਲੈਂਦਾ, ਜਿੱਥੇ ਦਿੱਲੀ ਦਾ ਜੰਤਰ ਮੰਤਰ ਦੇ ਵਿੱਚੋਂ ਨਿਕਲਿਆ ਹੋਇਆ ਕੇਜਰੀਵਾਲ ਪੰਜਾਬ ਦੇ ਵਿੱਚ ਆਪਣੀ ਸਿਆਸਤ ਚਮਕਾ ਰਿਹਾ ਹੈ, ਉੱਥੇ ਹੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਰੁੜੇ ਜਾਂਦੇ ਪਰਿਵਾਰ ਨੂੰ ਬਚਾਉਣ ਦਾ ਯਤਨ ਕਰ ਰਿਹਾ। ਕਿੱਡੀ ਸਾਡੀ ਬਦਕਿਸਮਤੀ ਹੈ ਕਿ ਇਹ ਧਰਤੀ ਹੋਵੇ ਪੁੱਤਰਾਂ ਦੇ ਦਾਨੀ ਦੀ, ਇੱਥੇ 40 ਮੁਕਤਿਆਂ ਨੇ ਮੁਕਤੀ ਪ੍ਰਾਪਤ ਕੀਤੀ ਹੋਵੇ, ਇੱਥੇ ਜ਼ੁਲਮ ਨਾਲ ਟੱਕਰ ਲਈ ਹੋਵੇ ਤੇ ਅੱਜ ਇੱਥੇ ਸਿਰ ਚੜ੍ਹ ਕੇ ਦਿੱਲੀ ਦੇ ਦਲਾਲ ਵੱਡੇ ਵੱਡੇ ਇਕੱਠ ਕਰ ਰਹੇ ਆ। ਕੋਈ ਇਤਰਾਜ਼ ਨਹੀਂ, ਕਿਉਂਕਿ ਉਹ ਉਹਨਾਂ ਦੀ ਕੌਮ ਦੀ ਸੋਚ ਹੈ ਤੇ ਹਰ ਕੌਮ ਦੀ ਆਪੋ ਆਪਣੀ ਸੋਚ ਹੁੰਦੀ ਹੈ। ਜਿੱਦਾਂ ਤੁਹਾਡੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਹੈ, ਇਸੇ ਤਰੀਕੇ ਨਾਲ ਉਹਨਾਂ ਦੀ ਸੋਚ ਹੈ। ਦੁੱਖ ਇਸ ਗੱਲ ਦਾ ਹੈ ਕਿ ਜਿੱਥੇ ਸ਼ਹਾਦਤਾਂ ਹੋਈਆਂ, ਜਿਹੜਾ ਤੁਹਾਡਾ ਤਖਤ ਹੈ, ਉਹ ਸੋਚ ਕਿੰਨੀ ਨਿੱਘਰ ਗਈ ਹੈ, ਕਿੰਨੀ ਸੁੰਗੜ ਗਈ ਹੈ, ਤੇ ਜਿਹੜੀ ਦਿੱਲੀ ਦੀ ਸੋਚ ਹੈ, ਉਹ ਕਿੰਨੀ ਪੰਜਾਬ ਤੇ ਭਾਰੂ ਪੈ ਰਹੀ ਹੈ। ਇਹਦਾ ਕਾਰਨ ਸਾਡੇ ਆਪਣਿਆਂ ਨੇ ਸਾਡੀਆਂ ਜੜ੍ਹਾਂ 'ਚ ਲੂਣ ਤੇ ਤੇਲ ਪਾਇਆ। ਨਹੀਂ ਤੇ ਮੈਨੂੰ ਇੱਕ ਗੱਲ ਦੱਸਿਓ, ਅੱਜ ਤੁਸੀਂ ਨਿਗਾਹ ਮਾਰ ਕੇ ਦੱਸਿਓ ਕਿ ਪੰਜਾਬ ਦੇ ਵਿੱਚ ਪੂਰੀ ਲੀਡਰਸ਼ਿਪ ਜਿੰਨੀ ਤੁਰੀ ਫਿਰਦੀ ਹੈ, ਭਾਵੇਂ ਉਹ ਆਰਐਸਐਸ ਬੀਜੇਪੀ ਦੇ ਦਲਾਲ, ਭਾਵੇਂ ਉਹ ਝਾੜੂ ਵਾਲਿਆਂ ਦੇ, ਭਾਵੇਂ ਉਹ ਕਾਂਗਰਸ ਦੇ, ਭਾਵੇਂ ਬਾਦਲ ਦਲੀਆਂ ਦੇ, ਉਹਨਾਂ ਦੇ ਵਿੱਚੋਂ ਨਿਗਾਹ ਮਾਰ ਕੇ ਵੇਖਿਓ, ਕਿਤੇ ਸਿਮਰਨਜੀਤ ਸਿੰਘ ਮਾਨ ਵਰਗਾ ਇੱਕ ਵੀ ਬੰਦਾ ਦਿਸਦਾ ਹੈ? ਜੇ ਦਿਸਦਾ ਹੈ ਤੇ ਚਲੋ ਅਸੀਂ ਵੀ ਤੁਹਾਡੇ ਨਾਲ ਚੱਲਦੇ ਆਂ ਤੇ ਛੱਡ ਦਿੰਨੇ ਆਂ ਸਰਦਾਰ ਮਾਨ ਨੂੰ ਕੱਲਿਆਂ ਨੂੰ, ਕੋਈ ਗੱਲ ਨਹੀਂ। ਪਰ ਮੈਨੂੰ ਇੱਕ ਗੱਲ ਦੱਸਿਓ, 42 ਸਾਲ ਤੋਂ ਤੁਹਾਡੀਆਂ ਗਲੀਆਂ ਨਾਲੀਆਂ ਦੇ ਵਿੱਚ ਤੁਹਾਡੇ ਆ ਕੇ ਤੁਹਾਨੂੰ ਇਹ ਪਹਾੜਾ ਪੜ੍ਹਾਇਆ ਜਾਂਦਾ ਹੈ ਕਿ ਤੁਹਾਨੂੰ ਆਟਾ ਦਾਲ ਦੇ ਦੇਣਾ ਹੈ, ਤੁਹਾਨੂੰ ਸਾਰਾ ਕੁਝ, ਤੇ 42 ਸਾਲ ਤੋਂ ਤੁਹਾਡਾ ਜਰਨੈਲ ਤੁਹਾਨੂੰ ਬੇਨਤੀਆਂ ਕਰਦਾ ਫਿਰਦਾ ਹੈ ਕਿ ਤੁਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਆਰਐਸਐਸ ਹੋ, ਤੁਸੀਂ ਭੁੱਲੋ ਨਾ, ਤੁਸੀਂ ਤਖਤ ਦੇ ਵਾਰਸ ਜੇ, ਗ੍ਰੰਥ ਦੇ ਵਾਰਸ ਜੇ, ਪੰਥ ਦੇ ਵਾਰਸ ਜੇ। ਤੁਹਾਨੂੰ ਇਹ ਗੁਰੂ ਨੇ ਬੋਲੀ ਦਿੱਤੀ ਹੈ, ਗੁਰਮੁਖੀ ਲਿਪੀ ਦਿੱਤੀ ਹੈ, ਸੱਭਿਆਚਾਰ ਦਿੱਤਾ ਹੈ, ਪਹਿਰਾਵਾ ਦਿੱਤਾ ਹੈ, ਤੁਹਾਨੂੰ ਸਾਰਾ ਕੁਝ ਦਿੱਤਾ ਹੈ। ਤੇ ਜਿਹੜੇ ਗੁਰੂ ਨੇ ਆਪਣੇ ਸਿੱਖਾਂ ਨੂੰ ਸਾਰਾ ਕੁਝ ਦਿੱਤਾ ਹੋਵੇ, ਉਹ ਸਿੱਖ ਕਿਸੇ ਦਾ ਝੋਲਾ ਚੁੱਕ ਕੇ ਤੁਰੇ ਫਿਰਨ, ਇਹਦੋਂ ਲਾਹਨਤ ਦੀ ਗੱਲ ਹੋਰ ਕੀ ਹੋ ਸਕਦੀ ਹੈ? ਸਤਿਕਾਰਯੋਗ ਖਾਲਸਾ ਜੀ, ਮੈਂ ਤੁਹਾਨੂੰ ਕੇਵਲ ਇੰਨੀ ਬੇਨਤੀ ਕਰਨੀ ਸੀ। ਇੱਕ ਤਾਂ ਜਿਹੜਾ ਮਾਰਚ ਕਰਨਾ ਸਰਦਾਰ ਇਮਾਨ ਸਿੰਘ ਜੀ ਨੇ, ਉਹਦੇ ਵਿੱਚ ਸਾਰਿਆਂ ਨੇ ਮਾਰਚ ਦੇ ਵਿੱਚ ਹਾਜ਼ਰੀ ਭਰਨੀ ਹੈ। ਦੂਜੀ ਗੱਲ ਇਹ ਹੈ ਕਿ ਵਜ਼ੀਰੀਆਂ ਦੇਣ ਨੂੰ ਦਿੱਲੀ ਕਾਹਲੀ ਫਿਰਦੀ ਹੈ। ਦਿੱਲੀ ਚਾਹੁੰਦੀ ਹੈ ਕਿ ਕਿਹਨੇ ਮੁੱਖ ਮੰਤਰੀ ਬਣਨਾ, ਨੇਤਰ ਕੇ ਅਗਾੜੀ ਆਵੇ, ਅਸੀਂ ਉਹਦੀ ਪਿੱਠ ਤੇ ਹੱਥ ਰੱਖੀਏ। ਪਰ ਤੁਹਾਡਾ ਲੀਡਰ ਪਤਾ ਕੀ ਕਹਿੰਦਾ ਹੈ? ਕਹਿੰਦਾ ਮੈਂ ਪਾਕਿਸਤਾਨ ਵਾਲਿਆਂ ਨੂੰ ਤੇ ਹਿੰਦੂਆਂ ਨੂੰ ਜਿੱਦਾਂ ਆਜ਼ਾਦੀ ਮਿਲੀ ਹੈ, ਇਦਾਂ ਮੈਂ ਸਿੱਖਾਂ ਨੂੰ ਆਜ਼ਾਦੀ ਲੈ ਕੇ ਦੇਣੀ ਹੈ। ਇਹ ਨਿਗੁਣੀ ਵਜ਼ੀਰੀ ਜਿਹੜੀ ਹੈ ਸਾਡੇ ਤੇ ਥੋਪਣੀ ਚਾਹੁੰਦੀ ਹੈ ਦਿੱਲੀ, ਉਸ ਵਜ਼ੀਰੀ ਨੂੰ ਤਾਂ ਕਿੰਨਾ ਚਿਰ ਪਹਿਲਾਂ ਸੰਤ ਜਰਨੈਲ ਸਿੰਘ ਜੀ ਨੇ ਲੱਤ ਮਾਰ ਦਿੱਤੀ। ਉਹ ਕਹਿੰਦੇ ਦਸ਼ਮੇਸ਼ ਪਾਰਟੀ ਵੀ ਬਣਾ ਲਾ ਤੇ ਇਲੈਕਸ਼ਨ ਵੀ ਨਹੀਂ ਹੁੰਦੀ ਤੇ ਤੂੰ ਸਾਡਾ ਮੁੱਖ ਮੰਤਰੀ ਪੰਜਾਬ ਦਾ। ਤੇ ਸੰਤ ਜਰਨੈਲ ਸਿੰਘ ਨੇ ਤਾਂ ਉਹ ਪੇਸ਼ਕਸ਼ ਕਬੂਲੀ ਨਹੀਂ, ਸ਼ਹੀਦੀ ਪ੍ਰਵਾਨ ਕੀਤੀ। ਉਸ ਤੋਂ ਬਾਅਦ ਵੀਪੀ ਸਿੰਘ ਪ੍ਰਧਾਨ ਮੰਤਰੀ ਸੀ ਤੇ ਉਹ ਸਰਦਾਰ ਮਾਨ ਨੂੰ ਕਹਿੰਦਾ ਕਿ ਤੂੰ ਪੰਜਾਬ ਦਾ ਮੁੱਖ ਮੰਤਰੀ ਬਣ ਜਾ। ਤੇ ਮਾਨ ਸਾਹਿਬ ਕਹਿੰਦੇ ਤੁਹਾਡੀ ਰਨ ਕੌਣ ਬਣੂਗਾ? ਤੁਸੀਂ ਜਿਹੜੇ ਫੈਸਲੇ ਕਰਨੇ ਉਹ ਮੇਰੇ ਫਿੱਟ ਨਹੀਂ ਬਣੇ, ਮੇਰੇ ਤਾਂ ਪੰਜਾਬ ਦੇ ਪੰਥ ਦੇ ਮਸਲੇ ਬੜੇ ਵੱਡੇ ਆ। ਤੇ ਜੇ ਅੱਜ ਉਹ ਵੱਡੇ ਮਸਲੇ ਲੈ ਕੇ ਤੁਹਾਡੇ ਵਾਸਤੇ ਤੁਰਿਆ ਫਿਰਦਾ ਹੈ, ਤੇ ਯਾਰ ਤੁਹਾਡਾ ਇੰਨਾ ਤਾਂ ਫਰਜ਼ ਬਣਦਾ ਹੈ ਨਾ, ਕਮ ਸੋ ਕਮ ਤੁਸੀਂ ਨਾਲੇ ਦਰਸ਼ਨ ਕਰਕੇ ਚੱਲ ਜਾਓ, ਨਾਲੇ ਸਰਦਾਰ ਮਾਨ ਦੀ ਬਹਿ ਕੇ ਗੱਲ ਤਾਂ ਸੁਣੋ। ਤੁਸੀਂ ਇੰਨੇ ਖੁਦਗਰਜ਼ ਹੋ ਗਏ, ਕੋਈ ਸਰਪੰਚੀ ਲੈਣ ਲਈ ਭੱਜ ਜਾਂਦਾ, ਕੋਈ ਕਹਿੰਦਾ ਮੈਂ ਮੈਂਬਰੀ ਲੈਣੀ ਆ। ਐਦਾਂ ਦਾ ਤਾਂ ਸਿੱਖ ਨਹੀਂ ਸੀ ਗੁਰੂ ਸਾਹਿਬ ਦੇ। ਗੁਰੂ ਸਾਹਿਬ ਦੇ ਸਿੱਖ ਉਹ ਸੀ ਭਾਈ ਵੀਰ ਸਿੰਘ ਤੇ ਧੀਰ ਸਿੰਘ ਵਰਗੇ, ਜਿਹੜੇ ਡੱਲੇ ਦੇ ਸਿਪਾਹੀ ਨਹੀਂ ਸੀ ਕੰਮ ਆਵੇ ਤੇ ਦਸਵੇਂ ਪਾਤਸ਼ਾਹ ਦੇ ਸਿਪਾਹੀਆਂ ਨੇ ਇੱਕ ਦੂਜੇ ਤੋਂ ਵੱਧ ਕੇ ਅੱਗੇ ਹੋ ਕੇ ਛਾਤੀਆਂ ਡਾਹੀਆਂ ਕਿ ਅਸੀਂ ਗੋਲੀ ਖਾ ਕੇ ਮੁਕਤੀ ਪ੍ਰਾਪਤ ਕਰਨੀ ਹੈ। ਉਸ ਗੁਰੂ ਦੇ ਸਿੱਖ ਅੱਜ ਕਿਹੜੇ ਰਾਹ ਤੇ ਤੁਰ ਪਏ, ਦੁੱਖ ਇਸ ਗੱਲ ਦਾ ਹੈ। ਸਤਿਕਾਰਯੋਗ ਖਾਲਸਾ ਜੀ, ਜਿਹੜੀ ਸਿੱਖਾਂ ਦੀ ਅਦਾਲਤ ਹੈ, ਹੁਣੇ-ਹੁਣੇ ਮੇਰੇ ਤੋਂ ਪਹਿਲਾਂ ਸਰਦਾਰ ਇਮਾਨ ਸਿੰਘ ਜੀ ਨੇ 328 ਸਰੂਪਾਂ ਦੀ ਗੱਲ ਕੀਤੀ ਹੈ, ਤੇ ਜਿਹੜੀ ਸਿੱਖਾਂ ਦੀ ਜੁਡੀਸ਼ੀਅਲ ਕੋਰਟ ਹੈ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚ ਜੱਜ ਹੈ ਸਤਨਾਮ ਸਿੰਘ ਕਲੇਰ। ਇੱਕ ਜੱਜ ਸਰਕਾਰ ਅਪੁਆਇੰਟ ਕਰਦੀ ਹੈ, ਇੱਕ ਜੱਜ ਐਸਜੀਪੀਸੀ ਅਪੁਆਇੰਟ ਕਰਦੀ ਹੈ, ਤੇ ਇੱਕ ਦੋਵੇਂ ਰਲ ਕੇ ਸਾਂਝਾ ਕਰਦੇ, ਤਿੰਨ ਜੱਜ ਉੱਥੇ ਬਹਿੰਦੇ ਆ।
ਤੇ ਸਾਡੀ ਪਾਰਟੀ ਨੇ 3-4 ਸਾਲ ਤੋਂ ਪਹਿਲਾਂ, 3 ਸਾਲ ਤੋਂ 328 ਸਰੂਪਾਂ ਦਾ ਕੇਸ ਪਾਇਆ। ਉਹਦੇ ਵਿੱਚ ਚਾਰਜ ਸ਼ੀਟ ਹੋਏ, ਸਾਰਾ ਕੁਝ ਹੋਇਆ, ਪਰ ਜਦੋਂ ਤਰੀਕ ਆਉਂਦੀ ਹੈ, ਉਦੋਂ ਕਹਿੰਦੇ ਜੱਜ ਛੁੱਟੀ ਤੇ ਹੈ। ਜਦੋਂ 328 ਸਰੂਪਾਂ ਦੀ ਤਰੀਕ ਆਉਂਦੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੋਈ ਬੰਦਾ ਪੇਸ਼ ਹੋਣਾ ਹੁੰਦਾ ਹੈ ਤਾਂ ਕਹਿੰਦੇ ਜੱਜ ਛੁੱਟੀ ਤੇ ਹੈ। ਤੇ ਜਦੋਂ ਬਾਦਲ ਸਾਹਿਬ ਦੇ ਹੱਕ 'ਚ ਫੈਸਲੇ ਕਰਨੇ ਹੁੰਦੇ ਤਾਂ ਕਹਿੰਦੇ ਤੇ ਕਲੇਰ ਸਾਹਿਬ ਅੱਜ ਬੈਠੇ ਆ। ਸਤਿਕਾਰਯੋਗ ਖਾਲਸਾ ਜੀ, ਕੈਪਟਨ ਅਮਰਿੰਦਰ ਸਿੰਘ ਨੇ ਸਰਕਾਰ 5 ਸਾਲ ਹੰਡਾਈ, ਪਰ ਉਹਨੇ ਉਹਨਾਂ ਜੱਜਾਂ ਨੂੰ ਛੇੜਿਆ ਨਹੀਂ, ਕਿਉਂਕਿ ਉਹ ਬਾਦਲ ਦੇ ਪਰਿਵਾਰ ਦੇ ਬੰਦੇ ਆ। ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, 4 ਸਾਲ ਤਾਂ ਤੇਰੇ ਵੀ ਲੰਘ ਗਏ ਤੇ ਤੂੰ ਵੀ ਉਹਨਾਂ ਜੱਜਾਂ ਨੂੰ ਨਹੀਂ ਛੇੜਿਆ, ਕੀ ਗੱਲ ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ? ਇਸ ਕਰਕੇ 14 ਤਰੀਕ ਨੂੰ ਆਂਦੇ ਆ ਭਗਵੰਤ ਮਾਨ ਨੂੰ ਉੱਥੇ ਪੇਸ਼ ਹੋਣਾ ਹੈ। ਮੈਂ ਸਮਝਦਾ ਭਗਵੰਤ ਮਾਨ ਉਹਨਾਂ ਦੇ ਪੋਤੜੇ ਫੋਲੇ ਤੇ ਉਹ ਭਗਵੰਤ ਮਾਨ ਦੇ ਪੋਤੜੇ ਫੋਲਣ, ਸਿੱਖਾਂ ਨੂੰ ਪਤਾ ਤਾਂ ਲੱਗੇ ਸੋਸ਼ਲ ਮੀਡੀਆ ਤੇ ਸੱਚ ਕੀ ਹੈ ਤੇ ਝੂਠ ਕੀ ਹੈ। ਨਾ ਤਾਂ ਸਾਡੀ ਇੱਥੇ ਸੋਸ਼ਲ ਮੀਡੀਆ ਤੇ ਕੋਈ ਗੱਲ ਚੱਲਣ ਦਿੰਦੇ, ਨਾ ਕੋਈ ਅਖਬਾਰ ਲਿਖਦੀ ਖਬਰ। ਇਸ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਸਤਿਕਾਰਯੋਗ ਖਾਲਸਾ ਜੀ, ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਆਪਣਾ ਫਰਜ਼ ਆਪ ਪਛਾਣੋ। ਆਪਾਂ ਆਪਣੀ ਸਿਆਸਤ ਜੇ ਸਿਰਜਣੀ ਹੈ ਤੇ ਕੇਵਲ ਤੇ ਕੇਵਲ ਹਮ ਖਿਆਲੀ ਜਥੇਬੰਦੀਆਂ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪਲੇਟਫਾਰਮ ਤੇ ਸਿਰਜ ਕੇ ਤੁਸੀਂ ਪੰਥ ਤੇ ਪੰਜਾਬ ਦਾ ਭਲਾ ਕਰ ਸਕਦੇ ਜੇ, ਨਹੀਂ ਤੇ ਆਪਣੇ ਤੋਂ ਪੰਥ ਤੇ ਭਲਾ, ਪੰਜਾਬ ਦਾ ਭਲਾ।
ਮੁਕਤਸਰ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਉੱਤੇ ਇਕੱਤਰ ਹੋਈ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚੋਂ ਕਈ ਬੁਲਾਰਿਆਂ ਨੇ ਸੰਕੇਤਕ ਰੂਪ ਦੇ ਵਿੱਚ ਜਿਹੜੀਆਂ ਦੂਸਰੀਆਂ ਕਾਨਫਰੰਸਿਸ ਚੱਲਦੀਆਂ ਪਈਆਂ ਨੇ, ਉਹਨਾਂ ਦੇ ਬਾਰੇ ਗੱਲ ਕੀਤੀ ਆ। ਉਹਨਾਂ ਦੇ ਬਾਰੇ ਮੈਂ 2 ਮਿੰਟ ਦੇ ਵਿੱਚ ਹੀ ਗੱਲ ਆਪਣੀ ਨਿਬੇੜਾਂ। ਪਹਿਲੀ ਗੱਲ ਇਹ ਹੋਈ ਆ ਇਕੱਠ ਨੂੰ ਲੈ ਕੇ ਵੀ ਭਾਈ ਉਹਨਾਂ ਕਾਨਫਰੰਸਾਂ ਦੇ ਵਿੱਚ ਸਾਡੇ ਲੋਕਾਂ ਦਾ ਇਕੱਠ ਬੜਾ ਹੁੰਦਾ। ਖਾਸ ਤੌਰ ਦੇ ਉੱਤੇ ਮੌਜੂਦਾ ਸਮੇਂ ਦੀ ਸਰਕਾਰ ਦੀ ਗੱਲ ਆ, ਆਮ ਆਦਮੀ ਪਾਰਟੀ ਦੀ ਆ, 1600 ਜਿਵੇਂ ਬੱਸਾਂ ਤੇ ਵੀ ਲਾਈਆਂ ਨੇ ਉਹਨਾਂ ਨੇ, ਲੈ ਕੇ ਆਉਣਾ, ਸਰਕਾਰੀ ਇਕੱਠ ਆ। ਉਹਦੇ 'ਚ ਗੱਲ ਸਿਰਫ ਇੰਨੀ ਆ, ਸਿੱਕੇ ਦੀ ਗੱਲ, ਰਾਜ ਦੀ ਗੱਲ ਆ। ਅਗਲਿਆਂ ਕੋਲ ਤਾਕਤ ਆ, ਜਿੰਨੀਆਂ ਬੱਸਾਂ ਗਈਆਂ ਤੇ ਜੇ ਉਸ ਹਿਸਾਬ ਨਾਲ ਗਿਣਤੀ ਕੀਤੀ ਜਾਵੇ, ਇਹਦੋਂ ਵੱਧ ਤੇ ਇਹਨਾਂ ਦੇ ਮੁਲਾਜ਼ਮ ਆ। ਤੇ ਜੇ ਵਿਚਾਰੇ ਉਦਾਂ ਹੀ ਮਾੜਾ ਜਿਹਾ ਦਬਕਾ ਜਾਂ ਨੋਟਿਸ ਕੱਢ ਦੇਣ ਵੀ ਆਉਣਾ ਜ਼ਰੂਰੀ ਆ, ਤੇ ਮੇਰੇ ਵਰਗੇ ਨੌਕਰੀਆਂ ਬਚਾਉਣ ਲਈ ਭੱਜੇ ਆਉਂਦੇ, ਤੇ ਇਹੋ ਜਿਹਾ ਇਕੱਠ ਆ। ਨਹੀਂ ਤੇ ਜਦੋਂ ਨਹੀਂ ਸੀ ਤਾਕਤ ਹੈਗੀ ਤੇ ਭਗਵੰਤ ਮਾਨ ਸਾਹਿਬ ਵੀ ਕਿਸੇ ਦੀ ਸਕੂਟਰੀ ਦੇ ਮਗਰ ਬਹਿ ਕੇ ਜਾਂਦੇ ਸੀ, ਲੋਕਾਂ ਨੂੰ ਪਤਾ ਹੀ ਹੋਣਾ ਉਦੋਂ ਇੰਨਾ ਕੀ ਉਹ ਤਾਕਤ ਦਾ ਇੱਕ ਨਸ਼ਾ, ਇੱਕ ਡਰ ਆ, ਜਿਹਦੇ ਵਿੱਚੋਂ ਮੇਰੇ ਵਰਗੇ ਅੱਗੇ ਕੁਰਸੀਆਂ ਤੇ ਬੈਠੇ ਤੇ ਉਦਾਂ ਹੀ ਵਾਹ ਵਾਹ ਹੀ ਖੱਟੀ ਤੁਰੀ ਆਉਂਦੇ, ਤੇ ਬਾਅਦ ਚ ਮਗਰੋਂ ਪੁੱਛਿਆ ਹੋਵੇ ਤੇ ਕਿੰਨੇ ਲਿਆਇਆ, ਤੇ ਹਿੰਦੀ ਚ ਕਈ ਬੋਲਦੇ ਹੁੰਦੇ ਵੀ ਹਮ ਤੋ ਉਸਕੇ ਸਾਥ ਆਏ ਤੇ ਉਸਕੇ ਸਾਥ ਆਏ। ਸੋ ਇਹ ਇਕੱਠ ਤੇ ਉਦਾਂ ਦੇ ਨੇ।
ਦੂਜਿਆਂ ਬਾਰੇ ਜਿਹੜੀ ਗੱਲ ਹੋਈ ਉਹ ਇਹ ਆ, ਮੈਨੂੰ ਇੱਕ ਵਾਰੀ ਗੱਲ ਯਾਦ ਆਈ, ਘੁਮਾਨ ਸਾਹਿਬ ਹੁਣਾਂ ਗੱਲ ਸੁਣਾਈ, ਉਹ 'ਚ ਵਜਨ ਬੜਾ। ਆਂਹਦੇ ਜਦੋਂ ਅਸੀਂ ਨਵੀਂ ਨਵੀਂ ਦੁਬਾਰਾ ਪੋਲੀਟੀਕਲ ਮੂਵਮੈਂਟ ਸ਼ੁਰੂ ਕੀਤੀ 1998, 99, 2000 ਦੀ ਏੜ ਗੇੜ ਦੀ ਗੱਲ ਆ, ਵੀ ਲੋਕਾਂ ਦੇ ਵਿੱਚ ਖਾਲਿਸਤਾਨ ਦਾ ਪ੍ਰਚਾਰ ਕਰਨਾ ਤੇ ਦੂਰ ਦੀ ਗੱਲ, ਲੋਕਾਂ ਦੇ ਵਿੱਚ ਖਾਲਿਸਤਾਨ ਦਾ ਜਾ ਕੇ ਕੰਨ 'ਚ ਨਾ ਬੋਲੀਏ ਤੇ ਲੱਤਾਂ ਕੰਬਣ ਲੱਗ ਪੈਂਦੀਆਂ ਸੀ ਕਈਆਂ ਦੀਆਂ। ਸੰਤਾਂ ਦਾ ਨਾਂ ਲਈਏ ਤੇ ਲੋਕ ਜਿਹੜੇ ਆ ਉਹ ਡਰਦੇ ਘਰਾਂ 'ਚ ਵੜ ਜਾਂਦੇ ਸੀ। ਇਦਾਂ ਦਾ ਸਰਕਾਰ ਨੇ ਉਦੋਂ ਮਾਹੌਲ ਬਣਾਇਆ। ਤੇ ਆਂਹਦੇ ਅਸੀਂ ਨਾ ਅੰਮ੍ਰਿਤਸਰ ਇੱਕ ਪ੍ਰੋਗਰਾਮ ਰੱਖ ਲਿਆ ਤੇ ਪੰਡਾਲ ਲਾ ਲਿਆ ਵੀ ਅਸੀਂ ਉੱਥੇ ਆਪਣੀ ਆਜ਼ਾਦੀ ਦੀ ਗੱਲ ਕਰਨੀ। ਹੁਣ ਨਵੀਂ ਨਵੀਂ ਦੋਹਰੇ ਗੱਲ ਲੱਗੇ ਤੁਰਨ, ਲੋਕ ਘਰਾਂ ਚੋਂ ਨਿਕਲਣ ਨੂੰ ਤਿਆਰ ਨਹੀਂ ਅਜੇ, ਡਰਦੇ ਸੀ ਵਿਚਾਰੇ। ਆਂਹਦੇ ਅਸੀਂ ਸਾਊਂਡ ਵਾਲੇ ਹੋ ਗਏ, ਸਟੇਜ ਲਾਉਣ ਵਾਲੇ ਹੋ ਗਏ, ਤੇ ਆਪ ਅਸੀਂ ਇਕੱਠੇ ਕੁੱਠੇ ਹੋ ਕੇ ਤੇ ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਤੇ 50 ਤੇ 60 ਜਾਣੇ, ਇੰਨੇ ਕੁ ਹੀ ਬੰਦੇ ਇਕੱਠੇ ਹੋਏ। ਉਹਨਾਂ ਨੂੰ ਇੱਕ ਪੱਤਰਕਾਰ ਨੇ ਗੱਲ ਦੱਸੀ। ਆਂਹਦੇ ਸਾਈਡ ਤੇ ਦੋ ਪੱਤਰਕਾਰ ਖਲੋਤੇ ਸੀ, ਉਹਨਾਂ ਨੇ ਬਾਅਦ ਚ ਉਹਨਾਂ ਨੂੰ ਗੱਲ ਦੱਸੀ ਵੀ ਆਹ ਗੱਲ ਹੋਈ। ਆਂਹਦੇ ਗੱਲ ਏਦਾਂ ਸੀ ਵੀ ਸਾਈਡ ਤੇ ਦੋ ਪੱਤਰਕਾਰ ਖਲੋਤੇ ਸੀ, ਉਹਨਾਂ ਦੇ ਵਿੱਚੋਂ ਇੱਕ ਸਿੱਖ ਸੀ ਤੇ ਇੱਕ ਪਿੱਛੋਂ RSS ਦੀ ਥੋੜ੍ਹੀ ਜਿਹੀ ਸਾਂਝ ਗਾਂਠ ਰੱਖਣ ਵਾਲਾ ਸੀ ਜਾਂ ਉਹਨਾਂ ਦਾ ਥੋੜ੍ਹਾ ਪ੍ਰੇਮ ਪਿਆਰ ਵਾਲਾ ਸੀ। ਆਂਹਦੇ ਜਦੋਂ ਇਕੱਠੇ ਹੋਏ ਤੇ ਸਿੱਖ ਭਰਾ ਨੇ ਸਾਡੇ ਨੇ ਦੂਸਰੇ ਨੂੰ ਉਦਾਂ ਹੀ ਟਣਕਾਉਣ ਵਾਸਤੇ ਪੁੱਛ ਲਿਆ, ਆਂਹਦਾ ਵੀ ਯਾਰ ਵੇਖ ਗੱਲਾਂ ਵੇਖ, ਆਂਹਦਾ ਕਿੱਡੀਆਂ ਕਿੱਡੀਆਂ ਤੇ ਬੰਦੇ ਥੱਲੇ 50। ਹੁਣ ਲਾਗੋਂ ਜਿਹੜਾ ਦੂਸਰਾ ਹਿੰਦੂ ਪੱਤਰਕਾਰ ਸੀ ਜਾਂ RSS ਨਾਲ ਦਾ ਸੀ, ਉਹਨੇ ਇੱਕ ਗੱਲ ਕਹੀ, ਉਹ ਬੜੀ ਕਮਾਲ ਦੀ। ਕਹਿੰਦਾ ਗੱਲ ਇਹ ਨਹੀਂ ਕਿ ਵੀ ਇਹ ਬੰਦੇ 50 ਨੇ, ਆਂਹਦਾ ਥੱਲੇ ਨਾ ਵੇਖ, ਸਟੇਜ ਤੇ ਵੇਖ, ਆਂਹਦਾ ਇਹ ਗੱਲ ਕਿਹੜੀ ਕਰਦੇ ਫਿਰ। ਤੇ ਆਂਹਦਾ ਜਿਹੜੀ ਇਹ ਗੱਲ ਕਰਦੇ, ਜਿੱਦਣ ਇਹ ਲੋਕਾਂ ਨੇ ਸੁਣ ਲਈ, ਉਦਣ ਵੇਖੀਂ ਕੀ ਹਾਲ ਬਣਦਾ। ਗੱਲ ਇਹ ਨਹੀਂ ਵੀ ਥੱਲੇ ਦੁਨੀਆ ਕਿੰਨੀ, ਗੱਲ ਇਹ ਆ ਵੀ ਸਟੇਜ ਤੋਂ ਆਗੂ ਗੱਲ ਕੀ ਕਰਦਾ, ਉਹਦਾ ਵਜਨ ਕੀ ਆ। ਤੇ ਇੱਥੇ ਜਿਹੜੀ ਗੱਲ ਹੁੰਦੀ ਉਹ ਤੁਹਾਡੇ ਸਾਹਮਣੇ ਆ, ਤੇ ਦੂਜੇ ਪਾਸੇ ਤੇ ਸਾਡੇ ਆਗੂ ਸੁੱਖ ਨਾਲ 12 5 48 ਤੇ 10 5 25 ਵਾਲੇ ਆ, ਕਰਨਾ ਅਸੀਂ ਕੀ? ਸੋ ਉੱਥੇ ਤੇ ਭਾਵੇਂ ਜਿੰਨਾ ਮਰਜ਼ੀ ਇਕੱਠ ਕਰੀ ਫਿਰੋ, ਜਿਹਨੇ ਪੜ੍ਹਾਉਣਾ ਹੀ ਪਹਾੜਾ 12 5 48 ਤੇ ਦੂਜੇ ਨੇ ਪਲੱਸ ਮਾਈਨਸ ਕਰਕੇ 10 ਤੇ 5 25 ਕਹਿਣੇ ਆ, ਉਹਨਾਂ ਤੋਂ ਤੁਸੀਂ ਅੱਗੇ ਕੀ ਆਸ ਕਰ ਲੈਣੀ? ਸੋ ਉਹਨਾਂ ਇਕੱਠਾਂ ਬਾਰੇ ਤੇ ਮੇਰੀ ਸਿਰਫ ਗੱਲ ਇੰਨੀ ਕੁ ਕਿ ਭਾਈ ਉਹਨਾਂ ਵੱਲ ਵੇਖ ਕੇ ਇੰਜ ਨਾ ਸੋਚਿਆ ਕਰੋ ਦੁਨੀਆ ਬੜੀ ਮਗਰ। ਬਾਬਾ ਕਬੀਰ ਕਹਿੰਦਾ, ਜਹ ਮਾਰਗ ਪੰਡਤ ਕੇ ਪਾਛੇ ਪਰੀ ਵਹੀਰ। ਬਥੇਰੇ ਆਂਹਦਾ ਜਦੋਂ ਨੂੰ ਪੰਡਤ ਪਖੰਡੀ ਤੁਰਿਆ ਆਂਹਦਾ, ਮਗਰ ਲੋਕਾਂ ਵਹੀਰਾਂ ਘੱਤੀਆਂ। ਇੱਕ ਔਖਾ ਘਾਟੀ ਆਂਹਦਾ, ਇੱਕ ਔਖਾ ਰਾਹ ਆ ਅਕਾਲ ਪੁਰਖ ਵਾਹਿਗੁਰੂ ਸੱਚ ਵੱਲ ਨੂੰ ਜਾਣ ਦਾ। ਬਾਬਾ ਕਬੀਰ ਆਂਹਦਾ ਉੱਤੇ ਇਕੱਲਾ ਹੀ ਤੁਰਿਆ ਜਾਂਦਾ। ਇੱਕ ਔਖਦ ਘਾਟੀ ਰਾਮ ਕੀ ਤਹ ਚੜ੍ਹ ਰਹੇ ਹੋ ਕਬੀਰ। ਸੋ ਇਹ ਸਾਡੇ ਗੁਰੂ ਦਾ ਫਰਮਾਨ ਆ, ਐਵੇਂ ਸੋਚਿਆ ਨਾ ਕਰੋ ਜੀ ਇੰਨੇ ਓਨੇ। ਹਾਂ, ਆਪਣੇ ਮਨ 'ਚ ਦ੍ਰਿੜ ਇਰਾਦਾ ਜ਼ਰੂਰ ਕਰੋ ਵੀ ਜਿੰਨੇ ਅਸੀਂ ਅੱਜ ਆ, ਆਉਂਦੇ ਸਾਲਾਂ ਨੂੰ ਇਹ ਤੋਂ ਦੁੱਗਣੇ, ਤਿਗਣੇ, ਚੁਗਣੇ, ਪੰਜਵੇਂ ਕਰਨੇ ਨੇ, ਕਿਉਂਕਿ ਲੋਕ ਸ਼ਕਤੀ ਦੇ ਵਿੱਚ ਇੱਕ ਤਾਕਤ ਹੁੰਦੀ ਆ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਜਿੱਧਰ ਇਕੱਲੇ ਲੋਕ ਹੋ ਗਏ ਤੇ ਜੇ ਗੱਲਾਂ ਚੱਜ ਦੀਆਂ ਨਹੀਂ, ਅਮਲ ਚੱਜ ਦਾ ਨਹੀਂ, ਤੇ ਪੱਲੇ ਉਧਰੋਂ ਵੀ ਕੁਝ ਨਹੀਂ ਪੈਣਾ। ਸੋ ਇੱਥੇ ਗਿਣਤੀਆਂ ਦੀ ਗੱਲ ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ ਵੀ ਦੂਸਰੇ ਪਾਸੇ ਕਿੰਨੇ ਲੱਖ ਦੇ ਨਾਲ ਲੜੇ। ਜੇ ਅੱਜ ਬੈਠੇ ਆ ਤੇ 40ਆਂ ਨੂੰ ਯਾਦ ਕਰਨ ਲਈ ਬੈਠੇ ਆ।
ਸੋ ਗੱਲ ਕੱਲ੍ਹ ਨੂੰ ਇਤਿਹਾਸ ਨੇ ਇਹ ਨਹੀਂ ਕਹਿਣੀ ਵੀ ਫਲਾਨਾ 1600 ਬੱਸਾਂ ਦੇ ਵਿੱਚ ਆਇਆ ਸੀ, ਫਲਾਨਾ ਇੰਨੇ ਚ ਆਇਆ ਸੀ। ਗੱਲ ਕੱਲ੍ਹ ਨੂੰ ਇਸ ਇਤਿਹਾਸ ਨੇ ਯਾਦ ਰੱਖਣੀ ਆ ਵੀ ਕਿਹੜੀ ਸਟੇਜ ਤੋਂ ਕਿਹੜੇ ਬੰਦੇ ਨੇ ਕਿਹੜੀ ਗੱਲ ਕਹੀ ਸੀ, ਤੇ ਇਹ ਸਟੇਜ ਸਾਨੂੰ ਹਿੰਦੁਸਤਾਨ ਦੀ ਗੁਲਾਮੀ ਦੇ ਜੂੜੇ ਚੋਂ ਬਾਹਰ ਕੱਢਣ ਵਾਲੀ ਆ, ਖਾਲਿਸਤਾਨ ਦੀ ਗੱਲ ਕਰਨ ਵਾਲੀ ਆ, ਤੇ ਇਹ ਮਾਣ ਵਾਲੀ ਗੱਲ ਆ। ਸੋ ਇਹਦੇ ਉੱਤੇ ਅਸੀਂ ਪਹਿਰਾ ਦਿੰਦੇ ਰਹਿਣਾ। ਅਗਲੀ ਗੱਲ, ਮੈਂ 2-4 ਮਿੰਟ ਲੈ ਲਾਂ ਆਪਣੇ, ਸੋ ਤੁਹਾਡੇ ਤੋਂ ਮੈਂ ਮਾਫੀ ਮੰਗਦਾ, ਮੈਨੂੰ ਪਤਾ ਹੈ ਮਜਬੂਰੀ ਹੁੰਦੀ ਹੈ ਸਕੱਤਰ ਸਾਹਿਬ ਦੀ ਸਟੇਜ ਦੀ, ਮੇਰੇ ਤੋਂ ਬਾਅਦ ਮਾਨ ਸਾਹਿਬ ਨੇ ਬੋਲਣਾ, ਪਰ ਮੈਂ ਮਾਫੀ ਮੰਗ ਕੇ ਆਪਣੀ ਗੱਲ ਪੂਰੀ ਕਰਨ ਲੱਗਾ। ਅਸੀਂ ਬੈਠੇ ਆਂ ਵੀ ਟੁੱਟੀ ਗੰਢੀ, ਇੱਥੇ ਗੁਰੂ ਮਹਾਰਾਜ ਤੋਂ ਜਿਹੜੇ ਟੁੱਟ ਕੇ ਆਏ, ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਆਏ ਬਦਾਵਾ ਲਿਖ ਕੇ, ਗੁਰੂ ਮਹਾਰਾਜ ਤੋਂ ਟੁੱਟ ਕੇ ਆਏ ਤੇ ਇੱਥੇ ਗੁਰੂ ਮਹਾਰਾਜ ਨੇ ਗੰਢ ਲਏ ਨਾਲ। ਹੁਣ ਗੰਢੇ ਕਦੋਂ? ਜਦੋਂ ਫੇਰ ਦੁਬਾਰਾ ਗੁਰੂ ਦੇ ਕੋਲ ਪਹੁੰਚੇ। ਸਾਨੂੰ ਵੀ ਇੱਥੋਂ ਇਹ ਗੱਲ ਸਬਕ ਸਿੱਖ ਕੇ ਜਾਣਾ ਚਾਹੀਦਾ ਵੀ ਜਿਹੜੇ ਅਸੀਂ ਵੀ ਟੁੱਟੇ ਫਿਰਦੇ ਆਂ, ਇੱਕ ਤੇ ਗੁਰੂ ਨਾਲੋਂ ਉਹ ਤੇ ਜੁੜਨਾ ਹੀ ਜੁੜਨਾ, ਦੂਸਰੇ ਇੱਕ ਹੋਰ ਟੁੱਟੇ ਹੋਏ ਆ ਵੀ ਜੁੜੇ ਗੁਰੂ ਦੇ ਇੱਕ ਦੇ ਨਾਲ ਆ, ਅੱਗੇ ਅਸੀਂ ਪੰਜਾਂ ਸੱਤਾਂ ਦਸਾਂ ਥਾਵਾਂ ਤੇ ਟੁੱਟੇ ਆ। ਅਸੀਂ ਭਾਈ ਗੁਰੂ ਨਾਲ ਵੀ ਜੋੜ ਕੇ ਰੱਖਣੀ ਤੇ ਅਸੀਂ ਆਪਸ 'ਚ ਇੱਕ ਦੂਸਰੇ ਨੇ ਭਰਾਵਾਂ ਨਾਲ ਵੀ ਜੋੜ ਕੇ ਰੱਖਣੀ। ਸੋ ਇੱਥੋਂ ਸਟੇਜ ਦੇ ਉੱਤੋਂ ਮੈਂ ਇੰਨਾ ਜ਼ਰੂਰ ਤੁਹਾਨੂੰ ਬੇਨਤੀ ਅਪੀਲ ਕਰਦਾ ਆ ਵੀ ਜਿਵੇਂ ਭਰਾਵਾਂ ਰੂਪੀ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇੱਕ ਦੂਸਰੇ ਨਾਲ ਜੋੜ ਕੇ ਰੱਖੀ ਆ, ਜਿਹੜੀਆਂ ਦੂਸਰੀਆਂ ਧਿਰਾਂ ਸਾਡੀਆਂ ਅੱਜ ਟੁੱਟੀਆਂ ਨੇ, ਕਾਰਨ ਕੋਈ ਵੀ ਹੋਵੇ, ਅਸੀਂ ਆਪਣਾ ਫਰਜ਼ ਨਿਭਾਉਂਦੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਵੀ ਅਸੀਂ ਨਾਲ ਜੋੜੀਏ ਤਾਂ ਕਿ ਸਾਡੀ ਆਪਸ ਵੀ ਜੁੜ ਸਕੇ ਤੇ ਬਹੁਤ ਜਲਦ ਇਕੱਠੇ ਹੋ ਕੇ ਕੋਈ ਸਾਂਝਾ ਪੰਥਕ ਪ੍ਰੋਗਰਾਮ ਕੌਮ ਦੇ ਅੱਗੇ ਰੱਖਿਆ ਜਾਵੇ, ਜਿਹਦੇ ਵਿੱਚੋਂ ਲਾਰੇ ਨਹੀਂ, ਖਾਲਿਸਤਾਨ ਦੇ ਸੰਘਰਸ਼ ਦੀ ਗੱਲ ਅੱਗੇ ਜਾਵੇ। ਉਹ 2-4 ਦਿਨ ਦੇ ਵਿੱਚ ਐਲਾਨ ਹੋਏਗਾ ਤੇ ਕੌਮ ਦੇ ਸਾਹਮਣੇ ਰੱਖ ਦਿੱਤਾ ਜਾਏਗਾ। ਸੋ ਦੂਸਰਾ ਪ੍ਰਣ ਸਾਡਾ ਇੱਥੋਂ ਇਹ ਆ। ਤੀਸਰੀ ਬੇਨਤੀ ਮੈਂ ਕਰਕੇ ਮਾਫੀ ਮੰਗਦਾ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਅਸੀਂ ਮੰਨ ਲਿਆ ਵੀ ਬਦਾਵਾ ਦੇ ਕੇ ਗਏ ਤੇ ਵਾਕਿਆ ਲਿਖ ਕੇ ਵੀ ਦੇ ਕੇ ਗਏ। ਹੁਣ ਕਿਲ੍ਹੇ ਨੂੰ ਥੋੜਾ ਵੱਡਾ ਕਰਕੇ ਸੋਚੀਏ, ਉਦੋਂ ਸਿੱਖ ਉਸ ਕਿਲ੍ਹੇ 'ਚ ਬਹਿ ਕੇ ਲੜ ਰਹੇ ਸੀ ਆਪਣੇ ਆਪ ਨੂੰ, ਆਪਣੀ ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਲਈ। ਇਹ ਪੰਜਾਬ ਸਾਡੀ ਸਿੱਖੀ ਦਾ ਕਿਲ੍ਹਾ ਆ। ਹੁਣ ਇਸ ਕਿਲ੍ਹੇ ਨੂੰ ਅਸੀਂ ਛੱਡਿਆ, ਮੰਨਣਾ ਪਊਗਾ। ਸਾਡੇ ਬਹੁਤ ਸਾਰੇ ਸੱਜਣਾ ਮਿੱਤਰਾਂ ਨੇ, ਕਈ ਉਹ ਨੇ ਜਿਨ੍ਹਾਂ ਨੇ ਕਿਸੇ ਕਾਰਨ ਮਜਬੂਰੀ ਵਸ ਛੱਡਣਾ ਪਿਆ, ਕਈ ਉਹ ਨੇ ਜਿਨ੍ਹਾਂ ਨੇ ਸਿਰਫ ਇਸ ਕਰਕੇ ਛੱਡਿਆ ਵੀ ਇਸ ਕਿਲ੍ਹੇ ਦੇ ਵਿੱਚ ਸਾਡਾ ਦਮ ਘੁੱਟਣ ਲੱਗ ਪਿਆ। ਜੇ ਅਸੀਂ ਕਹਿਣ ਲੱਗ ਪਏ ਜੀ ਇੱਥੇ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ, ਇੱਥੇ ਸਾਨੂੰ ਆਹ ਨਹੀਂ ਮਿਲਿਆ, ਇੱਥੇ ਸਾਨੂੰ ਉਹ ਨਹੀਂ ਮਿਲਿਆ, ਇਸ ਕਰਕੇ ਚੜ੍ਹੋ ਜਹਾਜ਼ ਤੇ ਚਲੋ ਜੀ ਕੈਨੇਡਾ ਅਮਰੀਕਾ। ਇਹ ਉਸੇ ਕਿਲ੍ਹੇ ਤੋਂ ਛੱਡਣ ਵਾਲਾ ਕੰਮ ਹੀ ਆ ਇੱਕ ਹਿਸਾਬ ਨਾਲ, ਵੀ ਜਦੋਂ ਲੱਗਿਆ ਵੀ ਉੱਥੇ ਵੀ ਰੋਟੀ ਮੁੱਕ ਗਈ ਆ, ਅੰਨ ਪਾਣੀ ਨਹੀਂ ਪੱਕਦਾ, ਪਾਣੀ ਦੀ ਸਪਲਾਈ ਮੁੱਕ ਗਈ, ਤੇ ਮਹਾਂ ਸਿੰਘ ਹੋਣਾਂ ਲਿਖਿਆ ਬਦਾਵਾ ਵੀ ਭਾਈ ਸਾਡੇ ਕੋਲ ਨਹੀਂ ਇਹ ਕਿਲ੍ਹਾ ਝੱਲਿਆ ਜਾਂਦਾ, ਅਸੀਂ ਤੇ ਚੱਲੇ।
ਪਰ ਉਹਨਾਂ ਤੋਂ ਸਿੱਖ ਕੇ ਸਾਡੇ ਅੱਜ ਦੇ ਕਿਲ੍ਹਾ ਛੱਡੇ ਲੋਕਾਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਆ, ਭਾਵੇਂ ਤੁਸੀਂ ਹਥਿਆਰਬੰਦ ਮੁਲਕ ਅਮਰੀਕਾ 'ਚ ਚੱਲ ਜਾਓ ਤੇ ਭਾਵੇਂ ਜਿਹੜੇ ਬੜੇ ਅਸੀਂ ਦੁਨੀਆ ਦਾ ਕਹਿੰਦੇ ਸੀ ਸ਼ਾਂਤੀ ਜੀ ਵਾਲਾ ਮੁਲਕ ਨਿਊਜ਼ੀਲੈਂਡ ਚੱਲ ਜਾਓ, ਭਰਾਵੋ ਆਪਣੇ ਕਿਲ੍ਹੇ ਤੋਂ ਬਾਹਰ ਤੁਹਾਡੇ ਖਾਲੀ ਗੱਡਿਆਂ ਨੂੰ ਲੁੱਟਣ ਵਾਲੇ ਧਾਹਾਂ ਲਾ ਕੇ ਬੈਠੇ ਨੇ। ਸੋ ਇਹ ਆਸ ਨਾ ਰੱਖਿਓ ਐਵੇਂ ਵੀ ਅਸੀਂ ਦੁਨੀਆ ਦੇ ਪਤਾ ਨਹੀਂ ਕਿਹੜੇ ਕੋਨੇ 'ਚ ਚੱਲ ਜਾਂਗੇ ਤੇ ਸੇਫ ਆ। ਜਿੱਦਣ ਅਗਲਿਆਂ ਦਾ ਜ਼ੋਰ ਚੱਲਿਆ, ਅਗਲੇ ਤੁਹਾਡੇ ਸਾਹਮਣੇ ਖੜ ਜਾਣਗੇ, ਤੁਹਾਨੂੰ ਇਹ ਕਹਿਣਗੇ ਵੀ ਇਹ ਤੁਹਾਡਾ ਕਿਲ੍ਹਾ ਨਹੀਂ ਗਾ, ਇੱਥੋਂ ਬਾਹਰ ਨਿਕਲੋ। ਸਾਨੂੰ ਉਹਦੇ ਲਈ ਤਾਕਤਵਰ ਹੋਣਾ ਪੈਣਾ ਔਰ ਇੰਡੀਆ ਉਹਦੇ ਵਿੱਚ ਬਹੁਤ ਸ਼ੈਤਾਨੀ ਖੇਡਦਾ। ਉਹੀ ਇੰਡੀਆ, ਨਿਊਜ਼ੀਲੈਂਡ ਦੇ ਵਿੱਚ ਦੋ ਘਟਨਾਵਾਂ ਵਾਪਰੀਆਂ ਸਾਡੇ ਨਗਰ ਕੀਰਤਨ ਦੇ ਨਾਲ, ਉਹਦੇ ਵਿੱਚ ਇੰਡੀਆ ਦਾ ਰੋਲ ਕੀ ਆ? ਉਹਨੂੰ ਇੰਡੀਆ ਚੋਂ ਸਿੱਧਾ ਬਰੀ ਨਹੀਂ ਹੁੰਦਾ। ਇੰਡੀਆ ਬੜੀ ਸ਼ੈਤਾਨੀ ਦੇ ਨਾਲ ਥਾਂ ਥਾਂ ਤੇ ਇਹ ਗੱਲਾਂ ਨੂੰ ਜਾਣਦਾ ਆ ਵੀ ਮੈਂ ਕਿੱਥੋਂ ਕਿੰਨੀ ਕੁ ਚੁੰਡੀ ਵੱਢਣੀ ਆ ਤੇ ਸਿੱਖਾਂ ਨੂੰ ਤਕਲੀਫ ਹੋਊਗੀ। ਉਹ ਬੰਦਾ ਜਿਹੜਾ ਬ੍ਰਾਇਨ ਤਮਾਕੀ ਨਾਮ ਦਾ, ਜਿਹਦੀ ਅੱਗੇ ਸੰਸਥਾ ਦੇ ਉਹ 10 ਕੁ ਬੰਦੇ ਆ ਕੇ ਮੂੰਹ ਮਾਂਹ ਜਿਹਾ ਅੱਡ ਕੇ ਚੱਲ ਜਾਂਦੇ ਆ, ਉਹਦਾ ਪੁਰਾਣੀ ਹਿਸਟਰੀ ਸਾਹਮਣੇ ਪਈ, ਫੋਟੋਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਕਿ ਕਿੱਥੇ ਕਿੱਥੇ ਬੰਦਾ ਕਿਹੜੇ ਕਿਹੜੇ ਪ੍ਰੋਗਰਾਮਾਂ ਦੇ ਵਿੱਚ ਆਉਂਦਾ ਰਿਹਾ। ਭਾਵੇਂ ਮੈਂ ਕਹਿੰਦਾ ਉਹ ਭਾਵੇਂ ਆਪਣੇ ਏਰੀਏ ਦਾ ਦੁੱਧ ਧੋਤਾ ਵੀ ਹੋਵੇ, ਪਰ ਉਹਦੇ ਬਾਵਜੂਦ ਇੰਡੀਆ ਨੂੰ ਉਹਦੇ ਵਿੱਚੋਂ ਬਰੀ ਨਹੀਂ ਕੀਤਾ ਜਾ ਸਕਦਾ। ਸ਼ੱਕ ਦੀ ਨਿਗਾਹ ਹਮੇਸ਼ਾ ਰਹੇਗੀ ਵੀ ਉਹਨੂੰ ਉਂਗਲ ਕੌਣ ਦੇ ਰਿਹਾ ਹੈ ਵੀ ਜਾ ਕੇ ਤੂੰ ਸਿੱਖਾਂ ਦੇ ਸਾਹਮਣੇ ਖਲੋ। ਔਰ ਦੂਸਰੀ ਗੱਲ ਜਿਹੜੀ ਮੈਨੂੰ ਨਿਊਜ਼ੀਲੈਂਡ ਦੇ ਸਿੱਖਾਂ ਨੇ ਕਹੀ ਬੜੀ ਕਮਾਲ ਦੀ, ਹਾਲਾਂਕਿ ਮੈਂ ਇੰਗਲੈਂਡ ਜਦੋਂ ਗਿਆ ਉੱਥੇ ਵੀ ਇਹ ਗੱਲ ਕਹੀ ਸੀ ਵੀ ਸਾਡੇ ਸਿੱਖ ਆਪਣੀ ਪਹਿਚਾਣ ਨੂੰ ਭਾਰਤੀ ਜਾਂ ਇੰਡੀਅਨ ਨਾ ਬਣਾਉਣ, ਤੁਸੀਂ ਸਿੱਖ ਬਣਾਓ, ਤੁਸੀਂ ਪੰਜਾਬੀ ਬਣਾਓ। ਔਰ ਉੱਥੇ ਜਿਹੜੇ ਉਹਨਾਂ ਦੇ ਬੋਰਡ ਨੇ ਉਹ ਬਿਲਕੁਲ ਸਹੀ ਕਹਿੰਦੇ ਨੇ ਵੀ this is not India, this is New Zealand, it is not India. ਉਹ ਕਿਉਂ ਸਾਨੂੰ ਇੰਡੀਅਨ ਸਮਝਦੇ ਨੇ ਭਾਈ? ਅਸੀਂ ਵੀ ਤੇ ਆਪਣੇ ਬੋਲਾਂ 'ਚੋਂ ਵਾਰ-ਵਾਰ ਕਹਿੰਦੇ ਆ ਨਾ ਵੀ ਅਸੀਂ ਇੰਡੀਆ ਤੋਂ ਆਏ, ਅਸੀਂ ਇੰਡੀਆ ਤੋਂ ਆਏ। ਬਹੁਤ ਸਾਰੇ ਸਾਡੇ ਚੰਗੇ ਭਲੇ, ਮੈਂ ਖਾਲਿਸਤਾਨੀਆਂ ਨੂੰ ਜਾਣਦਾ, ਹੈਗੇ ਸੱਚੇ ਸੁੱਚੇ ਖਾਲਿਸਤਾਨੀ ਨੇ, ਜਦੋਂ ਟੱਬਰਾਂ 'ਚ ਗੱਲ ਕਰਨਗੇ ਕਹਿਣਗੇ ਜਦੋਂ ਅਸੀਂ ਇੰਡੀਆ ਜਾਵਾਂਗੇ ਨਾ ਉਦੋਂ ਇਦਾਂ ਕਰਾਂਗੇ। ਫਿਰ ਜਾਓ ਭਾਈ ਇੰਡੀਆ, ਧੱਕੇ ਖਾਓ। ਪੰਜਾਬ ਕਿਹਾ ਕਰੋ, ਪੰਜਾਬ ਆਉਣਾ ਆ ਤੁਸੀਂ, ਤੁਹਾਡੀ ਪਹਿਚਾਣ, ਤੁਹਾਡੇ ਮੁਲਕ ਦੀ ਪਹਿਚਾਣ ਪੰਜਾਬ ਹੋਣੀ ਚਾਹੀਦੀ ਹੈ, ਖਾਲਿਸਤਾਨ ਹੋਣੀ ਚਾਹੀਦੀ ਆ, ਇੰਡੀਆ ਨਹੀਂ ਹੋਣੀ ਚਾਹੀਦੀ। ਔਰ ਸਾਨੂੰ ਉਸ ਪਹਿਚਾਣ ਦੇ ਨਾਲ ਜੀਣਾ ਚਾਹੀਦਾ ਆ, ਮਾਣ ਦੇ ਨਾਲ ਜੀਣਾ ਚਾਹੀਦਾ, ਤਾਂ ਕਿ ਕੱਲ ਨੂੰ ਇਹ ਲੋਕ ਜੇ ਬੋਰਡ ਲਾ ਕੇ ਸਾਡੇ ਸਾਹਮਣੇ ਖਲੋਣ ਤੇ ਘੱਟੋ ਘੱਟ ਇੰਡੀਆ ਦੀ ਜਗ੍ਹਾ ਉੱਥੇ ਪੰਜਾਬ ਜਾਂ ਖਾਲਿਸਤਾਨ ਲਿਖਣ ਤੇ ਸਾਨੂੰ ਮਾਣ ਤੇ ਮਹਿਸੂਸ ਹੋਵੇ ਵੀ ਭਾਈ ਸਾਡੀ ਅਸਲੀ ਪਹਿਚਾਣ ਕੀ ਆ। ਸੋ ਉਧਰ ਨੂੰ ਲੋਕ ਜਿਹੜੇ ਆ ਉਹ ਸਾਡੇ ਵਿਦੇਸ਼ਾਂ ਵਾਲੇ ਵੀ ਸਮਝ ਲੈਣ ਵੀ ਜਦੋਂ ਤੱਕ ਤੁਹਾਡਾ ਪੇਕਾ ਘਰ ਮਜ਼ਬੂਤ ਨਹੀਂ, ਜਦੋਂ ਤੱਕ ਤੁਹਾਡਾ ਇਹ ਕਿਲ੍ਹਾ ਮਜ਼ਬੂਤ ਨਹੀਂ, ਬਾਹਰ ਤੁਸੀਂ ਖੁੱਲੇ ਮੈਦਾਨ ਦੇ ਵਿੱਚ ਹਰ ਵਕਤ ਟਾਰਗੇਟ ਦੇ ਉੱਤੇ ਹੋ ਤੇ ਇੰਡੀਆ ਟਾਰਗੇਟ ਕਰਦਾ ਆ। ਸਾਡੇ ਬਹੁਤ ਸਾਰੇ ਸਿੱਖਾਂ ਨੂੰ ਉਹਨਾਂ ਨੇ ਗੋਲੀ ਮਾਰ ਕੇ ਵੀ ਸ਼ਹੀਦ ਕੀਤਾ। ਤੇ ਜਿਹੜੇ ਸੌਫਟ ਸਿੱਖ ਨੇ, ਜਿਹੜੇ ਕਹਿੰਦੇ ਨਹੀਂ ਜੀ ਇਕੱਲੇ ਨਗਰ ਕੀਰਤਨ ਕੱਢਣ ਨਾਲ ਹੀ ਸਿੱਖੀ ਫੈਲ ਜਾਣੀ ਆ, ਅਗਲੇ ਨੇ ਉਹਨਾਂ ਦੇ ਸਾਹਮਣੇ ਲਿਆ ਕੇ ਵੀ ਤੁਹਾਡੇ ਲੋਕ ਖਿਲਾਰਤੇ ਨੇ। ਇਹ ਇਸ ਗੱਲ ਦਾ ਸਬੂਤ ਹੈ ਵੀ ਜੇ ਤੁਹਾਡੀ ਜੁੱਤੀ ਕਾਇਮ ਨਹੀਂ, ਜੇ ਤੁਹਾਡਾ ਰਾਜ ਨਹੀਂ, ਤੇ ਤੁਹਾਨੂੰ ਦੁਨੀਆ 'ਚ ਕਿਤੇ ਢੋਈ ਨਹੀਂ ਮਿਲਣੀ।
ਜੰਗ ਲੜਨੀ ਪੈਂਦੀ ਹੁੰਦੀ ਆ। ਔਰ ਮੈਂ ਇੱਕ ਆਖਰੀ ਸਿਰਫ ਐਗਜ਼ਾਮਪਲ ਦੇ ਕੇ ਜਿਹੜੀ ਆ ਉਹ ਗੱਲ ਨਿਬੇੜਨ ਲੱਗਾ ਵੀ ਜੰਗ ਕਿਉਂ ਲੜਨੀ ਪੈਂਦੀ ਆ। ਅਸੀਂ ਇਹ ਹਮੇਸ਼ਾ ਕਹਿੰਦੇ ਆ ਕਿ ਗੁਰੂ ਮਹਾਰਾਜ ਨੇ ਸਰਸਾ ਦੇ ਕੰਢੇ ਦੇ ਉੱਤੇ ਆਸਾ ਦੀ ਵਾਰ ਦਾ ਦੀਵਾਨ ਲਾਇਆ। ਇਹ ਸਾਨੂੰ ਗੱਲ ਸਿਖਾਈ ਗਈ ਤੇ ਸੱਚੀ ਵੀ ਆ ਵੀ ਅਸੀਂ ਆਪਣਾ ਅੰਮ੍ਰਿਤ ਵੇਲਾ ਨਹੀਂ ਛੱਡਣਾ। ਪਰ ਉਹਦੇ ਵਿੱਚ ਇੱਕ ਗੱਲ ਨੋਟ ਕਰਨ ਵਾਲੀ, ਮੈਂ ਬੜੀਆਂ ਸਟੇਜਾਂ ਤੋਂ ਕਹੀ, ਅੱਜ ਫੇਰ ਕਵਾਂ ਵੀ ਸਾਰੇ ਦੇ ਸਾਰੇ ਸਿੱਖ ਉਸ ਦੀਵਾਨ ਦੇ ਵਿੱਚ ਹਾਜ਼ਰ ਨਹੀਂ ਗੇ। ਸਾਰੇ ਦੇ ਸਾਰੇ ਸਿੱਖ ਉੱਥੇ ਬੈਠ ਕੇ ਨਿਤਨੇਮ ਨਹੀਂ ਕਰ ਰਹੇ। ਸਾਰੇ ਦੇ ਸਾਰੇ ਸਿੱਖ ਉੱਥੇ ਬਹਿ ਕੇ ਆਸਾ ਦੀ ਵਾਰ ਦਾ ਕੀਰਤਨ ਨਹੀਂ ਕਰ ਰਹੇ। ਇੱਥੋਂ ਤੱਕ ਕਿ ਗੁਰੂ ਦਾ ਆਪਣਾ ਸਾਹਿਬਜ਼ਾਦਾ ਉਸ ਦੀਵਾਨ ਦੇ ਵਿੱਚ ਨਹੀਂ ਹੈਗਾ। ਉਹ ਕਿੱਥੇ ਆ? ਉਹ ਮੈਦਾਨੇ ਜੰਗ 'ਚ ਆ ਮਗਰ ਟਿੱਡੀ ਦਲ ਦੇ ਨਾਲ। ਇਹ ਇਸ ਗੱਲ ਦਾ ਸੰਕੇਤ ਆ ਸਿੱਖਾ, ਜੇ ਤੂੰ ਜੰਗ ਦਾ ਮੈਦਾਨ ਛੱਡਤਾ ਤੇ ਦੁਸ਼ਮਣ ਨੇ ਤੇਰੀ ਆਸਾ ਦੀ ਵਾਰ ਵੀ ਨਹੀਂ ਪੂਰੀ ਹੋਣ ਦੇਣੀ। ਜੇ ਸਾਡੇ ਉਹ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਹੋਣੀਂ, ਬਾਬਾ ਜੀਵਨ ਸਿੰਘ ਹੋਣੀਂ, ਜੇ ਮਗਰ ਜੰਗ ਨਾ ਲੜਦੇ ਤੇ ਸੱਚਾਈ ਇਹ ਸੀ ਵੀ ਉਹਨਾਂ ਨੇ ਆ ਕੇ ਆਸਾ ਦੀ ਵਾਰ ਤੇ ਵੱਜਦੇ ਸਾਡੇ ਤਬਲੇ ਤੇ ਵੱਜਦੇ ਹਾਰਮੋਨੀਅਮ ਤੇ ਵੱਜਦੇ ਨਗਾਰਿਆਂ ਦੇ ਉੱਤੇ ਆ ਚੜ੍ਹਨਾ ਸੀ। ਸੋ ਸਿੱਖਾ, ਅੱਜ ਵੀ ਗੱਲ ਯਾਦ ਰੱਖ, ਤੇਰੇ ਨਗਰ ਕੀਰਤਨ, ਤੇਰੇ ਗੁਰੂ ਦੀ ਬਾਣੀ, ਹਰ ਚੀਜ਼ ਤਾਂ ਸੁਰੱਖਿਅਤ ਰਹੇਗੀ ਜੇ ਤੇਰੀ ਡਾਂਗ ਦੇ ਵਿੱਚ ਜ਼ੋਰ ਆ, ਜੇ ਤੇਰਾ ਯੁੱਧ ਤਗੜਾ ਆ। ਤੇ ਉਹ ਯੁੱਧ ਲੋਕ ਲਹਿਰ ਵੀ ਹੁੰਦੀ ਆ, ਉਹ ਯੁੱਧ ਸਾਡਾ ਜਿਹੜਾ ਹਥਿਆਰਬੰਦ ਸੰਘਰਸ਼ ਵੀ ਹੁੰਦਾ ਆ, ਉਹ ਯੁੱਧ ਸਾਡਾ ਵੋਟਾਂ ਦੀ ਲੜਾਈ ਵੀ ਆ, ਉਹ ਯੁੱਧ ਸਾਡਾ ਆਮ ਲੋਕ ਲਹਿਰ ਵੀ ਆ। ਹਰ ਤਰ੍ਹਾਂ ਦੇ ਯੁੱਧ ਦੇ ਵਿੱਚ ਲੋਕਾਂ ਦਾ ਸਾਥ ਚਾਹੀਦਾ ਆ। ਸੋ ਆਪਣੇ ਆਪ ਨੂੰ ਤਗੜਾ ਕਰੀਏ ਤਾਂ ਕਿ ਸਾਡੇ ਗੁਰੂ ਦੀ ਬਾਣੀ, ਸਾਡੇ ਖਾਲਿਸਤਾਨ ਦੀ ਵਿਚਾਰਧਾਰਾ ਇਸ ਧਰਤੀ ਦੇ ਉੱਤੇ ਰੂਪਮਾਨ ਹੋ ਸਕੇ। ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ।
ਦਿਨ ਤੇ ਤੁਸੀਂ ਮੁਕਤਸਰ ਸਾਹਿਬ ਇੱਥੇ ਦਰਸ਼ਨ ਦਿੱਤੇ ਹੈ। ਇਹ ਇੱਕ ਦਿਨ ਚੁਣੌਤੀ ਦਾ।